Welcome ਜੀ ਤੁਹਾਡਾ ਆਪਣੇ ਚੈਨਲ ਦੇ ਵਿੱਚ। ਅੱਜ ਤੁਹਾਨੂੰ ਨਾ ਆਪਾਂ ਦੱਸਦੇ ਹਾਂ ਕਿ ਇੱਕ ਆਪਣੀ ਭੈਣ ਨੇ ਆਪਾਂ ਨੂੰ ਮੈਸੇਜ ਵੀ ਕੀਤਾ ਸੀਗਾ। ਉਹ ਕਹਿੰਦੇ ਸੀ ਵੀ ਯਾਨੀ ਕਿ ਵੀ ਆਪਾਂ ਨੂੰ ਨਾ ਜਿਹੜਾ ਕੋਨਰ ਆ ਜਾਂਦਾ ਘੇਰੇ ਦਾ, ਇਹਦੇ ਤੇ ਯਾਨੀ ਕਿ ਲੈਸ ਲਾਉਣ ਵੀ ਮੋੜਨੀ ਨਹੀਂ ਆਉਂਦੀ ਹੈਗੀ ਗੀ, ਇਹ ਤੇ ਬਹੁਤ ਮੁਸ਼ਕਲ ਆਉਂਦਾ ਗਾ। ਤੇ ਇਹ ਤੁਹਾਨੂੰ ਆਪਾਂ ਦੱਸਦੇ ਹਾਂ ਵੀ ਇਹ ਸੌਖੇ ਜਿਹੇ ਤਰੀਕੇ ਨਾਲ ਤੁਸੀਂ ਇੱਥੋਂ ਕਿਵੇਂ ਕੋਨਰ ਨੂੰ ਬਣਾ ਸਕਦੇ ਹੋਗੇ ਤੇ ਆਪਦੇ ਪੂਰੇ ਸੂਟ ਦੇ ਘੇਰੇ ਤੇ ਤੇ ਚਾਰੋਂ ਸਾਈਡ ਵੀ ਕਿਵੇਂ ਤੁਸੀਂ ਆਹ ਲੈਸ ਲਾ ਸਕਦੇ ਹੋ। ਆਪਾਂ ਕੋਲ ਨਾ ਜਿਹੜੀ ਜਿਵੇਂ ਆਮ ਲੈਸ ਆਉਂਦੀ ਹੈ 10 ਰੁਪਏ ਮੀਟਰ ਵਾਲੀ, ਉਹ ਵਾਲੀ ਲੈਸ ਹੈਗੀ, ਅੱਗੋਂ ਥੋੜੀ ਖਰਾਬ, ਆਪਾਂ ਇਹਨੂੰ ਕੱਟ ਦਿੰਦੇ ਹਾਂ। ਤੇ ਇਹ ਵਾਲੀ ਲੈਸ ਹੈਗੀ, ਇਹਨੂੰ ਨਾ ਲੈਸ ਨੂੰ ਆਪਾਂ ਉਲਟੀ ਕਰਕੇ ਰੱਖ ਲਾਂਗੇ ਇਸ ਤਰ੍ਹਾਂ, ਉੱਪਰਲਾ ਸਾਈਡ ਤਾਂ ਉਲਟਾ ਗਾ। ਤੁਸੀਂ ਐ ਮੰਨ ਲਿਓ ਜੀ ਆਹ ਆਪਣਾ ਵੀ ਯਾਨੀ ਕਿ ਇਹ ਮੈਂ ਤੁਹਾਨੂੰ ਵੈਸੇ ਹੀ ਦੱਸਦੀ ਹਾਂ, ਇਹ ਆਪਣਾ ਕੋਈ ਵੀ ਸੂਟ ਨਹੀਂ ਹੈਗਾ ਗਾ, ਵੈਸੇ ਥੋੜੇ ਜਿਹੇ ਕੱਪੜੇ ਦੇ ਉੱਪਰ ਆਪਾਂ ਤੁਹਾਨੂੰ ਦੱਸ ਦਿਆਂਗੇ। ਤੇ ਤੁਸੀਂ ਦੇਖ ਲਿਓ ਜੀ, ਆਪਣਾ ਆਹ ਵਾਲਾ ਯਾਨੀ ਕਿ ਇੱਥੋਂ ਚਾਕ ਹੈਗਾ ਤੇ ਚਾਕ ਤੇ ਨੀਚੇ ਆਪਣਾ ਆਹ ਸਾਈਡ ਯਾਨੀ ਕਿ ਘੇਰਾ ਗਾ। ਤੇ ਆਪਾਂ ਪਹਿਲਾਂ ਨਾ ਇਸ ਤਰ੍ਹਾਂ ਦੇਖੋ, ਜਿਹੜਾ ਆਪਾਂ ਜਿੰਨਾ ਕੁ ਚਾਕ ਆਪਾਂ ਫੋਲਡ ਕਰਨੇ ਹੁੰਦੇ ਉਹਨੇ ਤੇ ਆਪਾਂ ਜ਼ਿਆਦਾ ਨਿਸ਼ਾਨ ਲਾ ਸਕਦੇ ਚਾਕ ਦੇ ਨਾਲ। ਜੇ ਨਿਸ਼ਾਨ ਨਹੀਂ ਲਾਉਣਾ ਨਾ, ਤੁਸੀਂ ਇਸ ਤਰ੍ਹਾਂ ਇਹਨੂੰ ਐਂ ਕਰਕੇ ਫੋਲਡ ਕਰਕੇ ਤੇ ਪ੍ਰੈਸ ਵੀ ਕਰਕੇ ਇਹਨੂੰ ਕਰੀਜ਼ ਵੀ ਬਣਾ ਸਕਦੇ ਹੋ ਤੁਸੀਂ ਇਸ ਤਰ੍ਹਾਂ। ਤੇ ਚਾਰੋਂ ਸਾਈਡ ਹੀ ਇਸ ਤਰ੍ਹਾਂ ਯਾਨੀ ਕਿ ਨੀਚੋਂ ਵੀ ਇਸ ਤਰ੍ਹਾਂ ਕਰੀਜ਼ ਬਣਾ ਸਕਦੇ ਹੋ ਤੁਸੀਂ। ਤੇ ਹੁਣ ਤੁਹਾਨੂੰ ਆਪਾਂ ਦੱਸ ਦਿਆਂਗੇ ਵੀ ਆਪਾਂ ਜੇ ਲੈਸ ਲਾਉਣੀ ਹੋਵੇ ਵੀ ਚਾਰੇ ਸਾਈਡ ਆਪਾਂ ਕਿਵੇਂ ਲੈਸ ਲਾ ਸਕਦੇ ਆਂਗੇ। ਆਪਾਂ ਤੁਹਾਨੂੰ ਥੋੜੇ ਜਿਹੇ ਥਾਂ 'ਚ ਯਾਨੀ ਕਿ ਲਾ ਕੇ ਇਹਨੂੰ ਨਾ ਲੈਸ ਨੂੰ ਆਪਾਂ ਉਲਟੀ ਕਰਕੇ ਰੱਖ ਲਿਆ, ਚਾਕ ਤੋਂ ਯਾਨੀ ਕਿ ਆਪਾਂ 1.5 ਇੰਚ ਉੱਪਰ ਰੱਖ ਲੈਂਦੇ ਹੁੰਦੇ ਇਸ ਤਰ੍ਹਾਂ। ਤੇ ਜਿਹੜਾ ਆਪਾਂ ਯਾਨੀ ਕਿ ਕਰੀਜ਼ ਬਣਾਈਏ, ਚਾਹੇ ਪ੍ਰੈਸ ਦੇ ਨਾਲ ਚਾਹੇ ਨਿਸ਼ਾਨ ਲਾਈਏ, ਉਹਨਾਂ ਉਹਦੇ ਉੱਪਰ ਇਸ ਤਰ੍ਹਾਂ ਰੱਖ ਲਾਂਗੇ ਲੈਸ ਨੂੰ। ਰੱਖ ਕੇ ਤੇ ਇਹਦੇ ਨਾਲ ਬਿਲਕੁਲ ਸਿਰੇ ਸਿਰੇ ਤੇ ਇੱਕ ਸੀਨ ਲਾ ਲਾਂਗੇ ਆਪਾਂ ਇਸ ਤਰ੍ਹਾਂ। ਆ ਦੇਖੋ ਜੀ, ਬਹੁਤ ਸੌਖਾ ਤਰੀਕਾ ਹੈਗਾ ਇਹ ਲੈਸ ਲਾਉਣ ਦਾ ਘੇਰੇ ਤੇ। ਜਿਹੜੀਆਂ ਮੇਰੀਆਂ ਭੈਣਾਂ ਬਿਗਨਰ ਨੇ, ਉਹ ਵੀ ਬਹੁਤ ਸੌਖੇ ਤਰੀਕੇ ਨਾਲ ਇਹ ਲੈਸ ਨੂੰ ਲਾ ਸਕਦੀਆਂ ਹੈ। ਆਪਾਂ ਪਹਿਲਾਂ ਵੀ ਵੀਡੀਓ ਪਾਈ ਹੈਗੀ। ਤੇ ਹੁਣ ਸਿਰਫ ਤੁਹਾਨੂੰ ਆਪਾਂ ਨਾ ਕੋਨੇ ਇਹਦੇ ਜਿਹੜਾ ਆਪਣੀ ਨੁੱਕਰ ਹੈਗੀ, ਕੋਨਾ ਗਾ, ਕੋਰਨਰ ਹੈ, ਇਹਦੇ ਬਾਰੇ ਦੱਸਦੇ ਤੁਹਾਨੂੰ ਆਪਾਂ। ਆ ਦੇਖੋ ਜੀ, ਹੁਣ ਆਪਾਂ ਇੱਥੇ ਆ ਗਏ ਨਾ ਕੋਰਨਰ ਤੇ। ਇੱਥੋਂ ਜੀ ਬਸ ਸਿਰਫ ਆਪਾਂ ਇਸ ਤਰ੍ਹਾਂ ਕਰ ਲੈਣਾ ਇਹਨੂੰ, ਕੁਛ ਵੀ ਨਹੀਂ ਕਰਨਾ ਹੈਗਾ, ਇਸ ਤਰ੍ਹਾਂ ਹੀ ਲੈਸ ਨੂੰ ਫੋਲਡ ਕਰ ਲੈਣਾ। ਮਾੜਾ ਜਿਹਾ ਆਪਾਂ ਮਸ਼ੀਨ ਕੇਰਾਂ ਆਪਾਂ ਉਹ ਕਰ ਲੈਣੀ, ਚੱਕ ਲੈਣੇ ਮਸ਼ੀਨ ਦਾ ਪੈਰ ਚੱਕ ਕੇ ਤਾਂ ਇਹਨੂੰ ਆਪਾਂ ਇਸ ਤਰ੍ਹਾਂ ਹੀ ਫੋਲਡ ਕਰ ਲੈਣਾ, ਐਂ ਜਿਵੇਂ ਹੈਗਾ ਆਪਣਾ ਉਸ ਤਰ੍ਹਾਂ ਹੀ ਫੋਲਡ ਕਰ ਲੈਣਾ ਇਹਨੂੰ। ਫਿਰ ਤੋਂ ਆਪਾਂ ਇਸ ਤਰ੍ਹਾਂ ਫੇਰ ਲੈਸ ਲਾ ਦਿੰਨੀ ਹੈ। ਆ ਦੇਖੋ ਜੀ, ਆਪਾਂ ਤੁਹਾਨੂੰ ਇੱਥੋਂ ਤੱਕ ਹੀ ਦੱਸਾਂਗੇ।
ਆ ਦੇਖੋ ਜੀ, ਹੁਣ ਜਿਹੜਾ ਵੀ ਯਾਨੀ ਕਿ ਆਹ ਵਾਲੀ ਚੀਜ਼ ਹੈਗੀ ਵੀ ਇਹ ਆਪਾਂ ਕਿਵੇਂ ਯਾਨੀ ਕਿ ਉਹ ਕਰ ਸਕਦੇ ਹੈਗੇ ਵੀ ਇਹਨੂੰ ਨਾ ਫਿਰ ਆਪਾਂ ਇਸ ਤਰ੍ਹਾਂ ਕਰਾਂਗੇ, ਇਹ ਇਸ ਤਰ੍ਹਾਂ ਇੱਧਰ ਨੂੰ ਫੋਲਡ ਕਰ ਲਾਂਗੇ। ਇਸ ਤਰ੍ਹਾਂ ਫੋਲਡ ਕਰਕੇ ਨਾ ਤਾਂ ਤੁਸੀਂ ਆਹ ਦੇਖਿਓ ਵੀ ਆਪਣੇ ਦੋਨੋਂ ਸਾਈਡ ਜਦੋਂ ਆਪਾਂ ਚਾਕ ਫੋਲਡ ਕਰਾਂਗੇ ਨਾ, ਦੋਨੋਂ ਸਾਈਡ ਹੀ ਇੱਕੋ ਜਿਹਾ ਕੱਪੜਾ ਆ ਜਾਂਦਾ ਇਸ ਤਰ੍ਹਾਂ। ਤੇ ਇਹਦੇ ਨਾਲ ਯਾਨੀ ਕਿ ਆਪਾਂ ਇੱਧਰ ਯਾਨੀ ਕਿ ਆਪਣੀ ਸ਼ਰਟ ਕੰਨੀ ਅੰਦਰ ਨੂੰ ਆਪਾਂ ਮੂੰਹ ਰੱਖ ਕੇ ਇਹਨੂੰ ਉਲਟੀ ਕਰਕੇ ਰੱਖਿਆ ਸੀ। ਹੁਣ ਇਹਨੂੰ ਲੈਸ ਨੂੰ ਇਸ ਤਰ੍ਹਾਂ ਪਲਟਾ ਲਾਂਗੇ, ਯਾਨੀ ਕਿ ਆਪਣੇ ਬਾਹਰ ਵਾਲੀ ਸਾਈਡ ਜਿਵੇਂ ਆਪਾਂ ਜਿੱਧਰ ਆਪਾਂ ਚੌਕ ਤੇ ਇਹਦੇ ਤੇ ਚਾਕ ਤੇ ਤਰਪਾਈ ਕਰਦੇ ਆ ਨਾ, ਸੌਰੀ, ਚਾਕ ਤੇ ਆਪਾਂ ਤਰਪਾਈ ਕਰ ਦਿਆਂਗੇ, ਉਧਰ ਨੂੰ ਫੋਲਡ ਕਰ ਲਾਂਗੇ ਇਸ ਤਰ੍ਹਾਂ। ਇਹਨੂੰ ਨਾ ਇਸ ਤਰ੍ਹਾਂ ਹੀ ਫੋਲਡ ਕਰੀ ਚੱਲਾਂਗੇ। ਦੇਖੋ ਕਿੰਨੀ ਫਿਨਿਸ਼ਿੰਗ ਦੇ ਨਾਲ ਵਧੀਆ ਲੱਗ ਜਾਂਦੀ ਆਪਣੀ ਲੈਸ। ਆ ਦੇਖੋ ਜੀ, ਹੁਣ ਤੁਹਾਨੂੰ ਆਪਾਂ ਆਹ ਜਿਹੜਾ ਨੁੱਕਰ ਹੈਗੀ, ਕੋਰਨਰ ਹੈਗਾ, ਇਹਦੇ ਤੇ ਵੀ ਆ ਕੇ ਆਪਾਂ ਤੁਹਾਨੂੰ ਦੱਸਦੇ ਹਾਂ। ਇੱਥੋਂ ਜਮਾਂ ਸਿੱਧੀ ਪਹਿਲਾਂ ਲੈ ਆਇਓ ਇਸ ਤਰ੍ਹਾਂ, ਇਹ ਇੱਥੋਂ ਆਪਾਂ ਇਸ ਤਰ੍ਹਾਂ ਰੱਖ ਲਾਂਗੇ। ਇਹ ਆਪਦੇ ਆਪ ਹੀ ਯਾਨੀ ਕਿ ਇਸ ਤਰ੍ਹਾਂ ਫੋਲਡ ਹੋ ਜਾਂਦਾ। ਦੇਖੋ ਜੀ, ਆਪਾਂ ਨੂੰ ਕੁਝ ਵੀ ਕਰਨ ਦੀ ਲੋੜ ਨਹੀਂ ਪੈਂਦੀ ਹੈਗੀ। ਆ ਦੇਖੋ, ਇੱਧਰ ਨੂੰ ਆਪਾਂ ਇਸ ਤਰ੍ਹਾਂ ਫੋਲਡ ਕਰ ਲਿਆ। ਐਂ ਸੀਨ ਲਾ ਲਾਂਗੇ ਇਹਦੇ ਤੇ। ਆਪਣਾ ਥੋੜਾ ਜਿਹਾ ਨੀਚੇ ਕੱਪੜਾ ਸਹੀ ਨਹੀਂ ਸੀਗਾ, ਆਪਾਂ ਤੁਹਾਨੂੰ ਇਹ ਸਿਰਫ ਦੱਸ ਹੀ ਰਹੇ ਹੈਗੇ, ਯਾਨੀ ਕਿ ਉਧਰਲੀ ਸਾਈਡ ਥੋੜਾ ਚੌੜਾ ਸੀ, ਇੱਧਰ ਥੋੜਾ ਜਿਹਾ ਘੱਟ ਸੀ ਆਪਾਂ। ਆਹ ਦੇਖੋ ਜੀ, ਆਪਣਾ ਵਧੀਆ ਇਸ ਤਰ੍ਹਾਂ ਕੋਨਾ ਬਣ ਗਿਆ, ਦੋਨੋਂ ਸਾਈਡ ਇੱਕੋ ਜਿਹਾ ਬਣ ਗਿਆ। ਹੁਣ ਜਦੋਂ ਆਪਾਂ ਇਹਨੂੰ ਇਸ ਤਰ੍ਹਾਂ ਯਾਨੀ ਕਿ ਨੀਚੇ ਤੁਸੀਂ ਆਪਾਂ ਇਸ ਤਰ੍ਹਾਂ ਫੋਲਡ ਕਰਦੇ ਹਾਂ, ਦੇਖੋ ਨੀਚੇ ਵਾਲੀ ਸਾਈਡ ਵੀ ਦੇਖੋ, ਦੇਖੋ ਵਿੱਚ ਜਮਾ ਬਿਲਕੁਲ ਵਿੱਚ ਲੱਗ ਗਈ ਲੈਸ ਆਪਣੀ, ਬਾਹਰ ਬਿਲਕੁਲ ਵੀ ਲੈਸ ਨਹੀਂ ਦਿਸਦੀ ਹੈਗੀ ਜੀ। ਤੇ ਹੁਣ ਆਪਾਂ ਇਹਨੂੰ ਵੀ ਯਾਨੀ ਕਿ ਆਹ ਨੀਚੇ ਵਾਲੇ ਘੇਰੇ ਨੂੰ ਕਿਵੇਂ ਫੋਲਡ ਕਰ ਸਕਦੇ ਹਾਂ? ਨੀਚੇ ਵਾਲੇ ਘੇਰੇ ਨੂੰ ਨਾ ਤੁਸੀਂ ਇਸ ਤਰ੍ਹਾਂ ਕਰਿਓ, ਜਿਹੜੀ ਆਹ ਵਾਲੀ ਲੈਸ ਹੈ ਇਹਨੂੰ ਆਪਾਂ ਨਾ ਇੱਧਰ ਨੂੰ ਇਸ ਤਰ੍ਹਾਂ ਕਰ ਲਾਂਗੇ, ਅੰਦਰ ਨੂੰ ਫੋਲਡ ਕਰਕੇ। ਤੇ ਜਿਹੜਾ ਆਹ ਵਾਲਾ ਕੱਪੜਾ ਗਾ, ਯਾਨੀ ਕਿ ਆਹ ਉਲਟਾ ਸਿੱਧਾ ਪਾਸਾ ਆਪਣਾ ਵਿੱਚ ਹੈ, ਉਲਟਾ ਪਾਸਾ ਉੱਪਰ ਆਪਣਾ, ਇਸ ਤਰ੍ਹਾਂ ਇਹਨੂੰ ਫੋਲਡ ਕਰ ਲਾਂਗੇ। ਫੋਲਡ ਕਰਕੇ ਜਿਹੜਾ ਇਹਨੂੰ ਅੱਗੋਂ ਅੱਗੋਂ ਉਹਨੂੰ ਇਸ ਤਰ੍ਹਾਂ ਫੋਲਡ ਕਰ ਲਾਂਗੇ ਕਰਕੇ ਤੇ ਇਹਦੇ ਨਾਲ ਸਿਰੇ ਸਿਰੇ ਤੇ ਇੱਕ ਆਪਾਂ ਸੀਨ ਲਾਉਣੇ ਇੱਥੇ ਬਿਲਕੁਲ ਇਸ ਤਰ੍ਹਾਂ। ਇਹਨੂੰ ਜਦੋਂ ਫੋਲਡ ਕਰ ਲੈਣਾ, ਆ ਦੇਖੋ ਜੀ, ਹੁਣ ਆਪਣਾ ਜਿਹੜਾ ਆਹ ਵਾਲੀ ਨੁੱਕਰ ਆ, ਦੇਖੋ ਜੀ ਕਿੰਨੀ ਸੋਹਣੀ ਬਣ ਗਈ ਇਹ, ਆਏਂ ਆ ਗਈ ਜੀ। ਤੇ ਅੰਦਰੋਂ ਵੀ ਆਪਣਾ ਘੇਰਾ ਇਸ ਤਰ੍ਹਾਂ ਆ ਗਿਆ। ਤੇ ਹੁਣ ਆਪਾਂ ਇੱਥੋਂ ਜਿਹੜੇ ਯਾਨੀ ਕਿ ਐਂ ਫੋਲਡ ਕੀਤਾ ਹੋਇਆ, ਇੱਥੋਂ ਇਹਨੂੰ ਐਂ ਕਰਕੇ ਆਪਾਂ ਤਰਪਾਈ ਕਰ ਲਾਂਗੇ, ਇਸ ਤਰ੍ਹਾਂ ਤਰਪਾਈ ਕਰ ਲਾਂਗੇ। ਤੇ ਇਧਰਲੀ ਸਾਈਡ ਵੀ ਆਪਾਂ ਇਹਨੂੰ ਇਸ ਤਰ੍ਹਾਂ ਫੋਲਡ ਕਰਕੇ ਤਰਪਾਈ ਕਰ ਲਾਂਗੇ ਦੋਨੋਂ ਸਾਈਡ। ਆ ਦੇਖੋ ਜੀ, ਆਪਣਾ ਪੂਰੀ ਫਿਨਿਸ਼ਿੰਗ ਦੇ ਨਾਲ ਵਧੀਆ ਲੱਗ ਗਈ ਨਾ ਦੋਨੋਂ ਸਾਈਡ ਹੀ, ਯਾਨੀ ਕਿ ਜਿਹੜੀ ਆਹ ਵਾਲੀ ਚੀਜ਼ ਹੈਗੀ ਇਹ ਵੀ ਆ ਦੇਖੋ ਜੀ ਦੋਨੋਂ ਸਾਈਡ ਵਿੱਚ ਆਈ ਵੀ ਹੈਗੀ, ਇਹਦਾ ਵੀ ਨਹੀਂ ਪਤਾ ਚੱਲਦਾ। ਤੇ ਇਹਨੂੰ ਆਪਾਂ ਇਸ ਤਰ੍ਹਾਂ ਨਾ ਫੋਲਡ ਕਰਕੇ, ਪਹਿਲਾਂ ਤੁਸੀਂ ਕੱਚਾ ਕਰਕੇ ਇਸ ਤਰ੍ਹਾਂ ਸੀਨ ਵੀ ਲਾ ਸਕਦੇ ਆ, ਕੱਚਾ ਕਰਕੇ ਆਪਣਾ ਇਸ ਤਰ੍ਹਾਂ ਜਿਵੇਂ ਥੋੜਾ ਜਿਹਾ ਮਸ਼ੀਨ ਦਾ ਬਖਾ ਵੱਡਾ ਕਰਕੇ ਇਸ ਤਰ੍ਹਾਂ ਆਪਾਂ ਕੱਚਾ ਕਰਕੇ ਵੀ ਰੱਖ ਸਕਦੇ ਹਾਂ। ਤੇ ਇਹਨੂੰ ਵੀ ਆਪਾਂ ਇਸ ਤਰ੍ਹਾਂ ਆ ਦੇਖੋ ਜੀ, ਇਸ ਤਰ੍ਹਾਂ ਫੋਲਡ ਕਰ ਸਕਦੇ ਹਾਂ। Thank you ਜੀ ਆਪਣੀ ਫੁੱਲ ਵੀਡੀਓ ਵਾਚ ਕਰਨ ਲਈ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ ਵੀ ਤੁਹਾਨੂੰ ਆਪਣੀ ਵੀਡੀਓ ਕਿਵੇਂ ਦੀਆਂ ਲੱਗਦੀਆਂ ਨੇ। ਆਪਣੇ ਹੋਰ ਵੀ ਬਹੁਤ ਘੇਰੇ ਦੇ ਡਿਜ਼ਾਈਨ ਵਾਲੀਆਂ ਵੀਡੀਓ ਚੈਨਲ ਤੇ ਪਾਈਆਂ ਹੋਈਆਂ, ਉਹ ਵੀ ਤੁਸੀਂ ਜਾ ਕੇ ਦੇਖ ਸਕਦੇ ਹੋਗੇ। ਤੇ thank you ਜੀ ਵਨਸ ਅਗੇਨ, ਬਾਏ ਬਾਏ।